ਹਾਂਜੀ ਦੋਸਤੋ, ਆ ਚੈੱਕ ਕਰੋ ਜੀ ਬਾਈ, ਜਿਹਨੇ ਬੈੱਡ ਲਾਉਣੇ ਐਂ ਲਾਇਆ ਕਰੋ ਵੀ ਉੱਤੋਂ ਪਾਣੀ ਨਹੀਂ ਖੜਨਾ ਚਾਹੀਦਾ। ਜਿਹੜਾ ਮੀਂਹ ਦਾ ਪਾਣੀ ਪੈਣਾ, ਉਹ ਸਾਰਾ ਆਪਣਾ ਢਲਣਾ ਚਾਹੀਦਾ ਹੁੰਦਾ। ਆ ਚੈੱਕ ਕਰੋ, ਇਹ ਆਪਾਂ ਪਾਤੇ ਆ ਉੱਤੇ ਹਰੇ ਨੈੱਟ ਪਾ ਲਓ ਜਾਂ ਦੂਜਾ ਪਾ ਲਓ, ਕੋਈ ਵੀ ਚੀਜ਼ ਪਾ ਲਿਓ। ਤੇ ਵਿਚਾਲੋਂ ਟੋਟਣੀ ਤੁਸੀਂ ਉੱਚੀ ਰੱਖਣੀ ਹੈ ਜੀ ਵਿਚਾਲੋਂ।
ਖੱਟੀ ਆ ਨਾ, ਉਨੀ
ਜਦੋਂ ਬਾਈ ਤੁਸੀਂ ਮੰਨ ਕੇ ਚੱਲੋ ਕੋਈ ਵੀ ਬੈੱਡ ਲਾਉਣਾ, ਵਿਚਾਲੋਂ ਨੀਵਾਂ ਨਹੀਂ ਕਰਨਾ, ਵਿਚਾਲੋਂ ਉੱਚਾ ਰੱਖਣਾ ਤੇ ਸਾਈਡਾਂ ਨੂੰ ਢਲਵਾਂ ਰੱਖਣਾ ਬਾਈ। ਕੋਈ ਮੀਂਹ ਆਊ, ਕੁਛ ਆਊਗਾ, ਆਪਣਾ ਪਾਣੀ ਢਲਦਾ ਰਵੇ। ਤੇ ਵਿਚਾਲੇ ਤੁਸੀਂ ਐਂ ਕਰਕੇ ਆਹ ਚੀਜ਼ ਬਣਾ ਸਕਦੇ ਹੋ। ਤੇ ਜੇ ਕੋਈ ਗੱਲਬਾਤ ਬਾਈ ਜਿਹਨੇ ਨਹੀਂ ਵੀ ਆਪਣੇ ਤੋਂ ਚੀਜ਼ ਲਈ ਜਾਂ ਕੋਈ ਵੀ ਆ, ਆਪਣੇ ਨਾਲ ਸੰਪਰਕ ਕਰ ਲਿਓ। ਜਿੰਨੇ ਜੋਗੇ ਹੋਏ ਆਪਾਂ ਬਾਈ ਮਦਦ ਜ਼ਰੂਰ ਕਰਾਂਗੇ ਤੁਹਾਡੀ। ਤੇ ਬਸ ਇੱਕ ਧਿਆਨ ਰੱਖਣਾ, ਜਦੋਂ ਗੋਹੇ ਦੀ ਕਟਿੰਗ ਕਰਨੀ ਆ ਤੇ ਗੋਹਾ ਪੂਰਾ ਤੁਸੀਂ ਨਰਮ ਕਰਕੇ ਪਾਇਓ। ਤੇ ਬਾਕੀ ਮੇਰਾ ਨੰਬਰ 24 ਘੰਟੇ ਚੱਲਦਾ ਬਾਈ, ਤੇ ਜਦੋਂ ਮਰਜ਼ੀ ਗੱਲਬਾਤ ਹੋਈ ਆਪਣੇ ਸੰਪਰਕ ਕਰ ਲਿਓ। ਧੰਨਵਾਦ।
ਪਾਈਪ ਲੈ ਕੇ ਮਾਰ।